ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਪਿੰਡ ਕੋਟ ਭਾਈ ਤੋਂ ਅਰਦਾਸ ਬੇਨਤੀ ਕਰਕੇ ਗੁਰੂ ਘਰ ਦੇ ਵਿੱਚੋਂ ਯਾਤਰਾ ਆਰੰਭ ਕੀਤੀ ਸੀਗੀ। ਯਾਤਰਾ ਕਰਦਾ ਕਰਦਾ ਮਨਾਲੀ ਪਹੁੰਚ ਚੁੱਕਾ ਹਾਂ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਕਰੇ ਕਰਾਵੇ ਆਪੇ ਆਪ। ਇਹ ਸਭ ਬਾਬਾ ਨਾਨਕ ਜੀ ਕਰ ਰਹੇ ਹਨ। ਗੁਰਦੁਆਰਾ ਪੱਥਰ ਸਾਹਿਬ, ਲੇਹ ਲਦਾਖ ਵੱਲ ਚਾਲੇ ਪਾਵਾਂਗਾ। ਅੱਜ ਮਨਾਲੀ ਦੇ ਵਿੱਚ ਵਿਸ਼ਰਾਮ ਕਰਾਂਗਾ। ਰਸਤੇ 'ਚ ਜਿੰਨਾ ਵੀਰਾਂ ਭੈਣਾਂ ਨੇ ਮੈਨੂੰ ਪਿਆਰ ਸਤਿਕਾਰ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਬਾਬਾ ਨਾਨਕ ਜੀ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।